ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਸ਼ਨੀਵਾਰ, ਤਰੀਕ ਹੈਗੀ ਆ 22 ਮਾਰਚ 2025। ਅੱਜ ਦਾ ਆਪਣਾ ਸਫ਼ਰ ਲਗਭਗ 40-45 ਕਿਲੋਮੀਟਰ ਦਾ ਰਹੂਗਾ। ਅੱਜ ਜਾਣਾ ਆਪਾਂ ਗੁਰਦੁਆਰਾ ਬਾਬਾ ਨਾਥਾ ਸਿੰਘ ਜੀ ਕਪੁਰਗੜ। ਸਾਈਕਲ ਆਪਣਾ ਰੈਡੀ ਆ। ਸਮਾਂ ਸਵੇਰ ਦੇ ਲਗਭਗ 7:30, 8 ਵੱਜ ਗਏ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਬਦੌਛੀ ਕਲਾਂ। ਪਹੁੰਚ ਗਏ ਜੀ ਆਪਾਂ ਪਿੰਡ ਸੰਗਤਪੁਰ ਛੋਟੀਆਂ। ਇਹ ਤੋਂ ਅਗਲਾ ਪਿੰਡ ਆਪਾਂ ਨੂੰ ਪਊਗਾ ਸਿੱਧਵਾਂ। ਉਰੇ ਤੋਂ ਖੱਬੇ ਹੋ ਕੇ ਲਗਭਗ ਅੱਧਾ ਕੁ ਕਿਲੋਮੀਟਰ ਤੇ ਸਿੱਧਵਾਂ। ਪਹੁੰਚ ਗਏ ਜੀ ਆਪਾਂ ਪਿੰਡ ਸਿੱਧਵਾਂ। ਹੁਣ ਆਪਾਂ ਨੂੰ ਅਗਲਾ ਪਿੰਡ ਪਊਗਾ ਜੱਲਾ। ਅੱਧਾ ਕੁ ਕਿਲੋਮੀਟਰ ਸਫ਼ਰ ਆ ਜੱਲੇ ਤੱਕ ਦਾ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਜੱਲੇ। ਅਗਲਾ ਪਿੰਡ ਪਊਗਾ ਆਪਾਂ ਨੂੰ ਭਮਾਰਸੀ ਜੇਰ, ਉਰੇ ਤੋਂ 2 ਕੁ ਕਿਲੋਮੀਟਰ ਲਗਭਗ। ਲਓ ਜੀ, ਪਹੁੰਚ ਗਏ ਆਪਾਂ ਭਮਾਰਸੀ ਜੇਰ। ਅਗਲਾ ਪਿੰਡ ਪਊਗਾ ਆਪਾਂ ਨੂੰ ਬੀੜ ਭਮਾਰਸੀ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਘੁੱਲੂ ਮਾਜਰਾ। ਪਹੁੰਚ ਗਏ ਜੀ ਆਪਾਂ ਪਿੰਡ ਭੱਦਲ ਸੋਹਾ। ਹੁਣ ਆਪਾਂ ਅਮਲੋਹ ਦੇ ਬਾਹਰੋਂ ਬਾਹਰ ਲੰਘਾਂਗੇ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਹਰੀਪੁਰ। ਅਗਲਾ ਪਿੰਡ ਪਊਗਾ ਆਪਾਂ ਨੂੰ ਮਸ਼ਰਾਏ ਕਲਾਂ। ਲਓ ਜੀ, ਮੋਟਰ ਚੱਲ ਰਹੀ ਆ, ਪਾਣੀ ਪੀ ਕੇ ਅੱਗੇ ਨੂੰ ਵਧਦੇ ਆ ਫਿਰ ਆਪਾਂ।
ਪਹੁੰਚ ਗਏ ਜੀ ਆਪਾਂ ਪਿੰਡ ਭੈਣੀ ਜੇਰ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਮਸਰਾਈ ਕਲਾਂ। ਲਗਭਗ ਆਪਣਾ 7, 7.5 ਕਿਲੋਮੀਟਰ ਦੀ ਵਾਟ ਰਹਿ ਗਈ ਲਾਸਟ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਬੜੀ ਰੁੜਕੀ। ਆ ਗੁਰਦੁਆਰਾ ਸਾਹਿਬ ਪਿੰਡ ਦਾ। ਲਓ ਜੀ, ਲਗਭਗ 2 ਕਿਲੋਮੀਟਰ ਰਹਿ ਗਿਆ ਕਪੂਰਗੜ੍ਹ। ਜੀ, ਪਹੁੰਚ ਗਏ ਆਪਾਂ ਪਿੰਡ ਕਪੂਰਗੜ੍ਹ। ਪਹੁੰਚ ਗਏ ਆਪਾਂ ਗੁਰਦੁਆਰਾ ਨਾਥਾ ਸਿੰਘ ਜੀ, ਪਿੰਡ ਕਪੂਰਗੜ੍ਹ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਜੋ ਤੁਹਾਨੂੰ ਗੁਰਦੁਆਰਾ ਨਾਥਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ।
ਗੁਰੂ ਪਿਆਰ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਵਡਭਾਗੇ ਜੀਵ ਹੋ, ਵੱਡੇ ਕਰਮਾਂ ਵਾਲੇ ਹੋ, ਜੋ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਥਾਮ ਤੇ ਪਹੁੰਚੇ ਹੋ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੋਂ ਬਾਅਦ ਬਾਬਾ ਨਾਥਾ ਸਿੰਘ ਜੀ। ਬਾਬਾ ਨਾਥਾ ਸਿੰਘ ਜੀ ਕੌਣ ਸਨ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਗਾਰਚੀ ਸਿੰਘ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਮਦਮਾ ਸਾਹਿਬ ਤੋਂ ਨੰਦੇੜ ਨੂੰ ਜਾਣ ਲੱਗਦੇ ਨੇ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣ ਲੱਗਦੇ ਨੇ, ਉਸ ਵਕਤ ਆਪਣੇ ਨਗਾਰਚੀ ਸਿੰਘ ਨੂੰ ਉਹਨਾਂ ਵਿਦਾ ਕੀਤਾ। ਉਸ ਵਿਦਾਇਗੀ ਦੇ ਦੌਰਾਨ ਮੇਰੇ ਪਾਤਸ਼ਾਹ ਨੇ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਜੋ ਆਪ ਜੀ ਦਰਸ਼ਨ ਕਰਦੇ ਹੋ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਤੇਗਾ, ਜਿਹਤੇ ਸੁਨਹਿਰੀ ਅੱਖਰਾਂ ਵਿੱਚ ਸਾਈਨ ਨੇ ਜੀ। ਤੇਗ ਜਿਹਤੇ ਲਿਖਿਆ ਮਿਲਦਾ ਜੈ ਤੇਗੰ। ਦੋ ਸਫਾ ਜੰਗ ਰਲਵੀਆਂ ਧਾਤਾਂ ਦੇ, ਜਿਹਨਾਂ ਸੋਨਾ, ਤਾਂਬਾ, ਲੋਹਾ, ਲੱਕੜ, ਜਿਸ ਤਰ੍ਹਾਂ ਸਾਰੀਆਂ ਧਾਤਾਂ ਨੇ। ਤੋੜੇਦਾਰ ਬੰਦੂਕ ਮੇਰੇ ਪਾਤਸ਼ਾਹ ਜੀ ਦਾ, ਕਟਾਰ ਜਿਹਤੇ ਮੀਨਾਕਾਰੀ ਸੋਨੇ ਦੀ ਹੈ। ਗੁਰੂ ਮਹਾਰਾਜ ਦਾ ਸਿਮਰਨ ਮਾਲਾ ਸਰਬ ਲੋਹ ਦਾ, ਮੇਰੇ ਪਾਤਸ਼ਾਹ ਸੰਜੋਤ ਚੰਦ ਤੋੜਾ। ਚਾਰ ਢਾਲਾਂ ਗੁਰੂ ਮਹਾਰਾਜ ਦੀਆਂ, ਦੋ ਹੱਥ ਵਿੱਚ ਫੜਨ ਵਾਲੀਆਂ, ਦੋ ਪਿੱਠ ਤੇ ਬੰਨ੍ਹਣ ਵਾਲੀਆਂ, ਇੱਕ ਸਰਬ ਲੋਹ ਦੀ, ਤਿੰਨ ਤਾਂਬੇ ਦੀਆਂ। ਇਹ ਸਾਰੀਆਂ ਵਸਤੂਆਂ ਗੁਰੂ ਪਾਤਸ਼ਾਹ ਨੇ ਦਮਦਮਾ ਸਾਹਿਬ ਵਿਖੇ ਆਪਣੇ ਨਗਾਰਚੀ ਸਿੰਘ ਨੂੰ ਬਖਸ਼ਿਸ਼ ਕੀਤੀਆਂ।
ਦਾ ਰਬਾਬ ਵਜਾਉਣ ਵਾਲਾ, ਇਹਦੇ 30-35 ਚਿੱਤਰ ਵੀ ਉੱਕਰੇ ਹੋਏ ਨੇ, ਗਰੀਬ ਅਮੀਰ ਰਾਜੇ ਮਹਾਰਾਜੇ ਜੰਗਲ ਦੇ ਪਸ਼ੂ ਪੰਛੀ ਤੇ ਉੱਕਰੇ ਹੋਏ ਨੇ ਜੀ। ਇਹ ਉਹ ਰਬਾਬ ਆ, ਸੁਣਨ ਵਿੱਚ ਉੱਥੇ ਗਿਆ ਤਾਂ ਕਿ ਇਸ ਰਬਾਬ ਦੇ ਨਾਲ ਸਰਸਾ ਦੇ ਕੰਢੇ ਸੱਤ ਪੋਹ ਨੂੰ ਮੇਰੇ ਪਾਤਸ਼ਾਹ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਇਹ ਤਿੰਨ ਵੈਰਾਗਣਾਂ ਬਾਬਾ ਨਾਥਾ ਸਿੰਘ ਜੀ ਦੀਆਂ, ਭਾਈ ਨਗਾਰਚੀ ਸਿੰਘ ਦੀਆਂ। ਇਹ ਦੋ ਭੱਥੇ ਤੀਰਾਂ ਦੇ, ਜਿਨ੍ਹਾਂ ਵਿੱਚ 64 ਤੀਰ ਨੇ, ਵੱਖੋ ਵੱਖਰੇ ਤੀਰ ਨੂੰ ਕਿਸੇ ਨਾਲ ਮੇਲ ਨਹੀਂ ਖਾਂਦਾ, ਕਿਸੇ ਨੂੰ ਥੋੜਾ ਕਿਸੇ ਨੂੰ ਬਹੁਤਾ ਸੋਨਾ ਵੀ ਲੱਗਿਆ। ਇਹ ਗੁਰੂ ਮਹਾਰਾਜ ਚੌਰ ਸਾਹਿਬ ਪੁਰਾਤਨ। ਇੱਥੇ ਹੀ ਬਸ ਨਹੀਂ ਗੁਰੂ ਪਿਆਰ ਵਾਲਿਓ, ਪਤਾ ਨਹੀਂ ਗੁਰੂ ਮੇਰੇ ਪਾਤਸ਼ਾਹ ਦਾ ਬਾਬਾ ਜੀ ਨਾਲ ਕਿੰਨਾ ਕੁ ਪਿਆਰ ਸੀ। ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੱਥ ਲਿਖਤ ਦਸਮ ਗ੍ਰੰਥ, ਜਿਹੜੇ ਦਸਮ ਗ੍ਰੰਥ ਨੇ, ਇੱਕ ਆਪ ਜੀ ਕਪੂਰਗੜ੍ਹ ਦਰਸ਼ਨ ਕਰੋਗੇ, ਇੱਕ ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਕੇ ਦਰਸ਼ਨ ਕਰੋਗੇ। ਵਡਭਾਗੇ ਜੀਵੋ, ਵੱਡੇ ਕਰਮਾਂ ਵਾਲੇ, ਹਰ ਐਤਵਾਰ ਨੂੰ ਅਸੀਂ ਗੱਦੀ ਤੇ ਪ੍ਰਕਾਸ਼ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਮ ਦੇ ਦਰਸ਼ਨ ਕਰਾਉਂਦੇ ਹਾਂ ਜੀ। ਦਾਸ ਦਾ ਫੋਨ ਨੰਬਰ 9463513563। ਇਹ ਗੁਰਦੁਆਰਾ ਸਾਹਿਬ ਬਾਬਾ ਨਾਥਾ ਸਿੰਘ ਜੀ ਅਮਲੋਹ ਦੇ ਨਾਲ 15 ਕਿਲੋਮੀਟਰ ਤੇ ਆ ਜੀ, ਜੌੜੇ ਪੁਲਾਂ ਤੋਂ 5 ਕਿਲੋਮੀਟਰ ਤੇ ਆ, ਖੰਨੇ ਤੋਂ 22 ਕਿਲੋਮੀਟਰ ਤੇ ਆ। ਐਤਵਾਰ ਨੂੰ ਆਪ ਜੀ ਦਰਸ਼ਨ ਆ ਕੇ ਕਰ ਸਕਦੇ ਹੋ। ਵਡਭਾਗੇ ਜੀਵੋ, ਵੱਡੇ ਕਰਮਾਂ ਵਾਲੇ। ਕਈ ਮਹਾਂਪੁਰਖ ਇੱਥੋਂ ਤੱਕ ਆਖਦੇ ਨੇ ਗੁਰੂ ਪਿਆਰ ਵਾਲੇ ਕਿ ਜੇ ਤੁਸੀਂ ਹਜੂਰ ਸਾਹਿਬ ਨਹੀਂ ਜਾ ਸਕਦੇ, ਕਪੂਰਗੜ੍ਹ ਜਾ ਕੇ ਮੱਥਾ ਟੇਕ ਆਓ, ਤੁਹਾਨੂੰ ਹਜੂਰ ਸਾਹਿਬ ਦਾ ਫਲ ਪ੍ਰਾਪਤ ਹੋਵੇਗਾ। ਇਸ ਕਰਕੇ ਆਪ ਜੀ ਵਡਭਾਗੇ ਜੀਵ ਹੋ, ਵੱਡੇ ਕਰਮਾਂ ਵਾਲੇ ਹੋ, ਸਤਿਗੁਰੂ ਕਿਰਪਾ ਕਰਨ, ਆਪ ਦੀ ਯਾਤਰਾ ਸਫਲਿਆ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਵੇਲੀ ਦੇ ਦਰਸ਼ਨ ਕਰਵਾਉਣੇ ਆ। ਇਹ ਲਗਭਗ 1604 ਦੇ ਵਿੱਚ ਗੁਰੂ ਸਾਹਿਬ ਇੱਥੇ ਆਏ ਸੀ ਤੇ ਹਵੇਲੀ ਵਿੱਚ ਰਹੇ ਸੀ। ਗੁਰਦੁਆਰਾ ਸਾਹਿਬ ਬਹੁਤ ਹੀ ਸ਼ਾਨਦਾਰ ਜਗ੍ਹਾ ਤੇ ਬਣਿਆ ਹੋਇਆ, ਬਹੁਤ ਸ਼ਾਂਤੀ ਹੈ ਗੁਰਦੁਆਰਾ ਸਾਹਿਬ 'ਚ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ, ਹੁਣ ਆਪਾਂ ਕਰਦੇ ਹਾਂ ਘਰ ਨੂੰ ਵਾਪਸੀ। ਲਓ ਜੀ, ਪਹੁੰਚ ਗਏ ਪਿੰਡ ਭਾਬਰੀ। ਹੁਣ ਇੱਥੋਂ ਆਪਾਂ ਕੇਲੇ ਖਾ ਕੇ ਅੱਗੇ ਨੂੰ ਵਧਦੇ ਹਾਂ।
ਲਓ ਜੀ, ਪਹੁੰਚ ਗਏ ਆਪਾਂ ਪਿੰਡ ਸੰਗਤਪੁਰ ਸੋਢੀਆਂ। ਆਪਣਾ ਲਗਭਗ 5-6 ਕਿਲੋਮੀਟਰ ਦਾ ਸਫ਼ਰ ਰਹਿ ਗਿਆ, ਬਸ 15 ਕੁ ਮਿੰਟ ਹੋਰ ਲੱਗਣਗੇ, ਪਹੁੰਚ ਜਾਵਾਂਗੇ ਪਿੰਡ। 75 ਕਿਲੋਮੀਟਰ ਦਾ ਸਫ਼ਰ ਕੱਢ ਕੇ ਆਪਾਂ ਪਹੁੰਚ ਗਏ ਪਿੰਡ। ਅੱਜ ਦਾ ਆਪਣਾ ਸਫ਼ਰ ਲਗਭਗ 75-76 ਕਿਲੋਮੀਟਰ ਦਾ ਰਿਹਾ। ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਮਿੱਤਰਾਂ ਬੇਲੀਆਂ ਨਾਲ ਸਾਂਝੀ ਜ਼ਰੂਰ ਕਰਿਓ।